ਲੂਕਾ ਦੀ ਇੰਜੀਲ 10 ਦੀ 25।
ਗ੍ਰੰਥੀਆਂ ਵਿੱਚੋਂ ਇੱਕ ਨੇ ਕੋਲ ਆਣ ਕੇ ਉਹਨਾਂ ਦਾ ਸਵਾਲ ਜਵਾਬ ਸੁਣਿਆ ਅਤੇ ਇਹ ਸਮਝ ਕੇ ਭਈ ਉਸ ਨੇ ਉਹਨਾਂ ਨੂੰ ਚੰਗਾ ਜਵਾਬ ਦਿੱਤਾ, ਉਹਨੂੰ ਪੁੱਛਿਆ, ਸਭਨਾਂ ਹੁਕਮਾਂ ਵਿੱਚੋਂ ਵੱਡਾ ਕਿਹੜਾ ਹੈ?
ਹਾਲੇਲੂਇਆ। ਬਾਈਬਲ ਦੇ ਵਿੱਚ ਲਿਖਿਆ ਆ ਕਿ ਗ੍ਰੰਥੀਆਂ ਦੇ ਵਿੱਚੋਂ ਇੱਕ ਨੇ ਦੇਖਿਆ ਕਿ ਯੀਸ਼ੂ ਮਸੀਹ ਬਹੁਤ ਅੱਛਾ ਉੱਤਰ ਦਿੰਦਾ ਹੈ, ਹਰ ਇੱਕ ਗੱਲ ਨੂੰ ਸੁਣਦਾ ਹੈ, ਬੜੇ ਵਧੀਆ ਢੰਗ ਦੇ ਨਾਲ ਉਹਨੂੰ ਹਰ ਇੱਕ ਨੂੰ ਉੱਤਰ ਦਿੰਦਾ ਹੈ। ਤੋ ਕਲਾਮ ਦੇ ਵਿੱਚ ਲਿਖਿਆ, ਉਹਨੇ ਇੱਕ ਯੀਸ਼ੂ ਮਸੀਹ ਨੂੰ ਸਵਾਲ ਪੁੱਛਿਆ, ਕਹਿੰਦਾ, ਸਭ ਤੋਂ ਵੱਡੀ ਆਗਿਆ ਕਿਹੜੀ, ਸਭ ਤੋਂ ਵੱਡਾ ਹੁਕਮ ਕਿਹੜਾ ਹੈ? ਹਾਂਜੀ।
ਯਿਸੂ ਨੇ ਜਵਾਬ ਦਿੱਤਾ ਭਈ ਮੁੱਖ ਇਹ ਹੈ ਕਿ ਹੇ ਇਸਰਾਏਲ, ਸੁਣ, ਪ੍ਰਭੂ ਸਾਡਾ ਪਰਮੇਸ਼ਰ ਇੱਕੋ ਪ੍ਰਭੂ ਹੈ।
ਹਾਲੇਲੂਇਆ। ਬਾਈਬਲ ਦੇ ਵਿੱਚ ਲਿਖਿਆ, ਯੀਸ਼ੂ ਮਸੀਹ ਨੇ ਗਾੜੀਓਂ ਉੱਤਰ ਦਿੱਤਾ, ਕਹਿੰਦਾ ਕਿ ਮੁੱਖ ਜਿਹੜੀ ਆਗਿਆ ਆ, ਮੁੱਖ ਜਿਹੜਾ ਵੱਡਾ ਸਭ ਤੋਂ ਹੁਕਮ ਆ, ਕਲਾਮ ਦੇ ਵਿੱਚ ਲਿਖਿਆ, ਉਸਨੇ ਬੋਲਿਆ, ਉਹ ਇਹ ਹੈ, ਹੇ ਇਸਰਾਏਲ ਸੁਣ, ਸਾਡਾ ਪਰਮੇਸ਼ਵਰ ਇੱਕ ਹੀ ਪ੍ਰਭੂ ਹੈ। ਹਾਂਜੀ।
ਔਰ ਤੂੰ ਪ੍ਰਭੂ ਆਪਣੇ ਪਰਮੇਸ਼ਰ ਨੂੰ ਆਪਣੇ ਸਾਰੇ ਦਿਲ ਨਾਲ ਅਤੇ ਆਪਣੀ ਸਾਰੀ ਜਾਨ ਨਾਲ ਅਤੇ ਆਪਣੀ ਸਾਰੀ ਬੁੱਧ ਨਾਲ ਅਤੇ ਆਪਣੀ ਸਾਰੀ ਸ਼ਕਤੀ ਨਾਲ ਪਿਆਰ ਕਰ।
ਬਾਈਬਲ ਦੇ ਵਿੱਚ ਲਿਖਿਆ, ਉਸ ਨੂੰ ਉਹਨੇ ਉੱਤਰ ਦਿੱਤਾ, ਕਹਿੰਦਾ, ਪਹਿਲਾ ਹੁਕਮ ਇਹ ਹੈ ਕਿ ਤੂੰ ਆਪਣੇ ਪ੍ਰਭੂ ਨੂੰ, ਆਪਣੇ ਪਰਮੇਸ਼ਵਰ ਨੂੰ ਪਹਿਲਾ ਆਪਣੇ ਦਿਲ ਦੇ ਨਾਲ, ਪਹਿਲਾ ਹੁਕਮ ਇਹ ਆ ਕਿ ਆਪਣੇ ਦਿਲ ਦੇ ਨਾਲ ਅਤੇ ਆਪਣੀ ਜਾਨ ਦੇ ਨਾਲ। ਪਹਿਲਾ ਹੁਕਮ ਕੀ ਆ? ਆਪਣੇ ਦਿਲ ਦੇ ਨਾਲ, ਆਪਣੀ ਸਾਰੀ ਜਾਨ ਦੇ ਨਾਲ, ਸਾਰੀ ਬੁੱਧ ਦੇ ਨਾਲ ਤੇ ਸਾਰੀ ਸ਼ਕਤੀ ਦੇ ਨਾਲ। ਹਾਲੇਲੂਇਆ। ਕਹਿੰਦਾ, ਇਹਨਾਂ ਚਾਰ ਚੀਜ਼ਾਂ ਦੇ ਨਾਲ ਤੂੰ ਆਪਣੇ ਪਰਮੇਸ਼ਵਰ ਨੂੰ ਕੀ ਕਰਨਾ ਹੈ? ਪਿਆਰ ਕਰਨਾ ਹੈ। ਹਾਲੇਲੂਇਆ। ਪਹਿਲਾਂ ਤਾਂ ਤੂੰ ਆਪਣੇ ਪਰਮੇਸ਼ਵਰ ਨੂੰ ਪੂਰੇ ਦਿਲ ਦੇ ਨਾਲ ਪਿਆਰ ਕਰ। ਪਹਿਲਾਂ ਕੀ ਕਰਨਾ ਹੈ? ਕੀ ਅਸੀਂ ਦਿਲ ਤੋਂ ਪਿਆਰ ਕਰਦੇ ਹਾਂ ਪਰਮੇਸ਼ਵਰ ਨੂੰ? ਕਹਿਣ ਦੇ ਲਈ ਤਾਂ ਅਸੀਂ ਬੋਲ ਦੇਵਾਂਗੇ, ਪਰ ਇੱਥੋਂ ਪਤਾ ਲੱਗਦਾ ਜਿੰਨਾ ਤੁਸੀਂ ਉਹਦੇ ਦਿਲ ਲਾ ਕੇ, ਮਨ ਲਾ ਕੇ, ਦਿਲ ਤੋਂ ਉਹਦੀ ਆਰਾਧਨਾ ਕਰਦੇ ਹੋ, ਦਿਲ ਤੋਂ ਉਹਦਾ ਤੁਸੀਂ ਹੁਕਮਾਂ ਨੂੰ ਮੰਨਦੇ ਹੋ, ਇਸ ਜਗ੍ਹਾ ਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਅਸੀਂ ਕਿੰਨਾ ਪਿਆਰ ਕਰਦੇ ਹਾਂ। ਹਾਲੇਲੂਇਆ। ਸਾਡੇ ਸ਼ਬਦ ਪਿਆਰ ਵਾਲੇ ਹੋ ਸਕਦੇ, ਸ਼ਬਦ ਇਹਦੇ ਵਿੱਚੋਂ ਪਿਆਰ ਤਾਂ ਨਿਕਲ ਸਕਦਾ ਕਿ ਹਾਂ, ਅਸੀਂ ਪਿਆਰ ਕਰਦੇ ਹਾਂ, ਅਸੀਂ ਪਿਆਰ ਕਰਦੇ ਹਾਂ, ਸਾਡਾ ਪਰਮੇਸ਼ਵਰ, ਉਹਨੂੰ ਅਸੀਂ ਪਿਆਰ ਕਰਦੇ ਹਾਂ। ਮੇਰੇ ਅਜ਼ੀਜ਼ ਭੈਣ ਭਰਾਓ, ਜੇ ਅਸੀਂ ਆਪਣੇ ਪਰਮੇਸ਼ਵਰ ਦੇ ਹੁਕਮ ਨੂੰ ਨਹੀਂ ਮੰਨ ਰਹੇ, ਜੇ ਉਹਦਾ ਅਸੀਂ ਡਰ ਹੀ ਨਹੀਂ ਮੰਨ ਰਹੇ, ਤੇ ਕੀ ਸਾਡਾ ਪਿਆਰ ਹੋਏਗਾ ਦੱਸੋ? ਕੋਈ ਪਿਆਰ ਨਹੀਂ ਹੋ ਸਕਦਾ ਪਰਮੇਸ਼ਵਰ ਦੇ ਨਾਲ। ਬੋਲਣ ਨੂੰ ਅਸੀਂ ਪਿਆਰ ਕਰ ਸਕਦੇ ਹਾਂ, ਕਹਿਣ ਨੂੰ ਅਸੀਂ ਕਹਿ ਸਕਦੇ ਸਾਡਾ ਪਰਮੇਸ਼ਵਰ ਦੇ ਨਾਲ ਪਿਆਰ ਹੈ, ਬਾਈਬਲ ਦੇ ਵਿੱਚ ਲਿਖਿਆ, ਸਭ ਤੋਂ ਮੁੱਖ ਆਗਿਆ ਇਹ ਹੈ ਕਿ ਤੂੰ ਆਪਣੇ ਪਰਮੇਸ਼ਵਰ ਨੂੰ ਪੂਰੇ ਦਿਲ ਦੇ ਨਾਲ ਔਰ ਪੂਰੀ ਜਾਨ ਦੇ ਨਾਲ ਔਰ ਪੂਰੀ ਬੁੱਧੀ ਔਰ ਪੂਰੀ ਸ਼ਕਤੀ ਦੇ ਨਾਲ ਪਿਆਰ ਕਰ। ਪਹਿਲਾ ਹੁਕਮ ਕਿਹੜਾ ਆ? ਪਰਮੇਸ਼ਵਰ ਨੂੰ ਪਿਆਰ ਕਰਨਾ। ਮੇਰੇ ਅਜ਼ੀਜ਼ ਭੈਣ ਭਰਾਓ, ਜੇ ਅਸੀਂ ਪਰਮੇਸ਼ਵਰ ਨੂੰ ਪਿਆਰ ਕਰਦੇ ਹਾਂ, ਜੇ ਅਸੀਂ ਪਰਮੇਸ਼ਵਰ ਦੇ ਨਾਲ ਪਿਆਰ ਕਰਦੇ ਹਾਂ, ਤੇ ਮੈਂ ਤੁਹਾਨੂੰ ਅੱਜ ਦੱਸ ਦੇਣਾ ਚਾਹੁੰਦਾ ਹਾਂ ਕਿ ਸਾਡਾ ਦਿਲ ਜਿਹੜਾ ਪਰਮੇਸ਼ਵਰ ਦੇ ਵੱਲ ਲੱਗਾ ਰਹਿਣਾ ਚਾਹੀਦਾ, ਉਹਦੇ ਕੰਮਾਂ ਦੇ ਲਈ ਹਰ ਸਮੇਂ ਤਿਆਰ ਹੋਣਾ ਚਾਹੀਦਾ। ਸਾਡੇ ਦਿਲ ਦੇ ਵਿੱਚ ਉਹਦੇ ਲਈ ਕੁਝ ਕਰਨ ਦੇ ਲਈ ਦਰਦ ਹੋਣਾ ਚਾਹੀਦਾ ਹੈ। ਹਾਲੇਲੂਇਆ। ਬਾਈਬਲ ਵਿੱਚ ਲਿਖਿਆ ਹੈ, ਬੁੱਲ੍ਹਾਂ ਤੋਂ ਤੇ ਮੇਰਾ ਆਦਰ ਕਰਦੇ, ਪਰ ਇਹਨਾਂ ਦੇ ਦਿਲ ਬਹੁਤ ਮੇਰੇ ਤੋਂ ਕੀ ਆ? ਦੂਰ ਆ। ਬੁੱਲ੍ਹਾਂ ਤੋਂ ਅਸੀਂ ਆਦਰ ਕਰਦੇ ਹਾਂ ਪ੍ਰਭੂ ਦਾ, ਤੇ ਦਿਲ ਤੇ ਸਾਡਾ ਬੜਾ ਹੀ ਦੂਰ ਆ। ਹਾਲੇਲੂਇਆ। ਦਿਲ ਤੋਂ ਅਸੀਂ ਪ੍ਰਭੂ ਨੂੰ ਪਿਆਰ ਕਰਦੇ ਹਾਂ ਜੀ, ਹੈਂ, ਤੇ ਬੰਦਗੀ ਦੇ ਵਿੱਚ ਤਾਲੀ ਵੀ ਨਹੀਂ ਵੱਜਦੀ ਹੈ, ਬੰਦਗੀ ਦੇ ਵਿੱਚ ਅਸੀਂ ਅੱਖਾਂ ਵੀ ਨਹੀਂ ਬੰਦ ਕਰਦੇ, ਬੰਦਗੀ ਦੇ ਵਿੱਚ ਮਨ ਹੀ ਨਹੀਂ ਲੱਗਦਾ ਸਾਡਾ ਤੇ ਦਿਲ ਸਾਡਾ ਪ੍ਰਭੂ ਨਾਲ ਹੈ। ਮੇਰੇ ਹਿਸਾਬ ਨਾਲ ਪਤਾ ਨਹੀਂ ਦਿਲ ਦੇ ਵਿੱਚ ਤਾਂ ਕੋਈ ਹੋਰ ਆਣ ਕੇ ਬੈਠਾ ਹੋਇਆ ਹੈ, ਹੈਂ? ਦਿਲ ਦੇ ਵਿੱਚ ਤਾਂ ਹੋਰ ਕੁਝ ਸਾਡੇ ਜਮ੍ਹਾਂ ਹੋਇਆ ਆ, ਲੜਾਈ ਝਗੜੇ, ਅਸੀਂ ਈਰਖਾ ਜਮ੍ਹਾਂ ਕੀਤੀ ਹੋਈ ਆ। ਦਿਲ ਦੇ ਵਿੱਚ ਅਸੀਂ ਹੋਰ ਦੁਨਿਆਵੀ ਬੜਾ ਜਿਹੜਾ ਉਹ ਗੰਦਗੀ ਜਿਹੜੀ ਅਸੀਂ ਪਾਈ ਹੋਈ ਆ, ਤੇ ਕਹਿੰਦੇ ਅਸੀਂ ਪਰਮੇਸ਼ਵਰ ਦੇ ਨਾਲ, ਪਰਮੇਸ਼ਵਰ ਨੂੰ ਅਸੀਂ ਪਿਆਰ ਕਰਦੇ ਹਾਂ। ਬਾਈਬਲ ਦੇ ਵਿੱਚ ਲਿਖਿਆ ਹੈ, ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਸਾਡਾ ਦਿਲ ਪ੍ਰਭੂ ਵੱਲ ਵੀ ਲੱਗਾ ਹੁੰਦਾ ਹੈ, ਦੁਨਿਆਵੀ ਕੰਮ ਵੀ ਕਰਨ ਦੇ ਲਈ ਲੱਗਾ ਹੁੰਦਾ ਹੈ। ਜੇ ਇੱਥੋਂ ਨਹੀਂ ਹੱਲ ਹੁੰਦਾ ਤਾਂ ਉੱਥੇ ਚੱਲ ਜਾਈਏ। ਹੈਂ, ਆਹ ਪਾਸਟਰ ਮਾੜਾ ਤੇ ਆਹ ਚੰਗਾ ਹੈ, ਆਹ ਪਾਸਟਰ ਕੋਲ ਨਹੀਂ ਗੱਲ ਬਣਦੀ, ਇੱਕ ਧਾਗਾ ਨਾ ਪਵਾ ਕੇ ਵੇਖ ਲਈਏ, ਫੂਕ ਇੱਕ ਮਰਾ ਕੇ ਵੇਖ ਲਈਏ ਨਾ, ਇਹਨਾਂ ਕਿਹੜਾ ਉਹਨਾਂ ਕਿਹੜਾ ਕਿ ਮੈਂ ਉਹ ਕਰਨਾ ਜੇ ਕਰਨਾ ਹੈ। ਉਹ ਬਸ ਇਸ ਤਰ੍ਹਾਂ ਹੀ ਕਰਦੇ ਆ। ਉਹਨਾਂ ਬਸ ਇਸ ਤਰ੍ਹਾਂ ਤੁਹਾਨੂੰ ਕੁਛ ਦੇ ਦੇਣਾ ਮੰਤਰ ਜਿਹਾ, ਬਸ ਕਰਦੇ ਰਹੋ, ਹਨਾ? ਤੇ ਦਿਲ ਸਾਡਾ ਪਰਮੇਸ਼ਰ ਵੱਲ ਹੈ। ਇਹ ਆ ਸਾਡਾ ਦਿਲ ਪਰਮੇਸ਼ਰ ਵੱਲ। ਅੱਜ ਕੱਲ੍ਹ ਤੇ ਮੈਂ ਤੁਹਾਨੂੰ ਰੀਅਲ ਗੱਲ ਦੱਸਾਂ, ਵਿਸ਼ਵਾਸੀ ਵੀ ਐਸੇ ਜਿਹੇ ਹੋ ਗਏ, ਮੂੰਹ ਤੋਂ ਕੁਛ ਆ ਤੇ ਦਿਲ ਤੋਂ ਕੁਛ ਆ। ਕਹਿੰਦੇ ਕੁਛ ਆ ਤੇ ਕਰਦੇ ਕੁਛ ਆ। ਕਹਿਣਾ ਚਰਚ ਚੱਲੇ ਆ ਤੇ ਕਿਤੇ ਹੋਰ ਪਹੁੰਚਣ ਦੇ ਆ। ਇਹੋ ਜਿਹੇ ਵੀ ਮਤਲਬ ਮਸੀਹ ਲੋਕ ਹੈਗੇ ਆ। ਹਾਲੇਲੂਇਆ। ਤੇ ਕਹਿੰਦੇ ਅਸੀਂ ਦਿਲ ਤੋਂ ਪ੍ਰਭੂ ਦੇ, ਜੇ ਅਸੀਂ ਦਿਲ ਤੋਂ ਪ੍ਰਭੂ ਦੇ ਨਾਲ ਪਿਆਰ ਕਰਦੇ ਹੋਈਏ ਤੇ ਸਾਡੇ ਦਿਲ ਦੇ ਵਿੱਚ ਪਰਮੇਸ਼ਵਰ ਤੋਂ ਇਲਾਵਾ ਦੂਜਾ ਹੋਰ ਕੋਈ ਨਹੀਂ ਹੋਣਾ ਚਾਹੀਦਾ। ਹਾਲੇਲੂਇਆ। ਜੇ ਸਾਡੇ ਅੰਦਰ ਪ੍ਰਭੂ ਦੇ ਲਈ ਪਿਆਰ ਹੈ ਤਾਂ ਮੇਰੇ ਅਜ਼ੀਜ਼ ਭੈਣ ਭਰਾ, ਸਾਰੇ ਕੰਮ ਸਾਡੇ ਫੇਲ ਹੋ ਜਾਣੇ ਚਾਹੀਦੇ ਉਸੇ ਵੇਲੇ, ਜਦੋਂ ਬੰਦਗੀ ਦਾ ਟਾਈਮ ਹੋ ਜਾਂਦਾ, ਜਦੋਂ ਦੁਆ ਦਾ ਟਾਈਮ ਹੋ ਜਾਂਦਾ ਹੈ। ਹਾਲੇਲੂਇਆ। ਤੇ ਕਈ ਐਸੇ ਵੀ ਮੈਂ ਦੇਖੇ ਆ ਜਿਨ੍ਹਾਂ ਦਾ ਦਿਲ ਪ੍ਰਭੂ ਵੱਲ ਆ ਤੇ ਪਰ ਲੱਗਿਆ ਬੰਦਗੀ ਦੇ ਵਿੱਚ ਕਿਤੇ ਹੋਰ ਹੀ ਹੁੰਦਾ ਹੈ।
ਉਹ ਦਿਲ ਦਾ ਕੋਈ ਫਾਇਦਾ ਨਹੀਂ ਜਿਹਦੇ ਵਿੱਚ ਯੀਸ਼ੂ ਮਸੀਹ ਨਹੀਂ ਹੈ। ਉਹ ਜਾਨ ਦਾ ਕੋਈ ਫਾਇਦਾ ਨਹੀਂ ਜਿਹੜੀ ਪਰਮੇਸ਼ਵਰ ਦੇ ਕੰਮ ਦੇ ਲਈ ਨਹੀਂ ਇਸਤੇਮਾਲ ਹੁੰਦੀ। ਜੇ ਤੁਸੀਂ ਜੀਵਤ ਹੋ, ਸਾਡੇ ਜੀਵਤ ਰਹਿਣ ਦਾ ਕੋਈ ਵੀ ਫਾਇਦਾ ਨਹੀਂ ਹੈ ਜੇ ਅੱਜ ਤੱਕ ਅਸੀਂ ਪ੍ਰਭੂ ਦੇ ਲਈ ਕੁਝ ਕੀਤਾ ਹੀ ਨਹੀਂ ਹੈ। ਹਾਲੇਲੂਇਆ। ਬੜੇ ਅਸੀਂ ਸਮਝਦਾਰ ਹੋ ਸਕਦੇ ਹਾਂ, ਐਸੀ ਸਮਝਦਾਰੀ ਵੀ ਸਾਡੇ ਕਿਸੇ ਕੰਮ ਦੀ ਨਹੀਂ ਹੈ ਜਿਹਨੂੰ ਅਸੀਂ ਖੁਦਾ ਦੇ ਕੰਮਾਂ ਦੇ ਵਿੱਚ ਨਹੀਂ ਲਗਾਇਆ, ਜਿਹਦੇ ਦੁਆਰਾ ਅਸੀਂ ਕੋਈ ਖੁਦਾ ਦੇ ਕੰਮ ਦੇ ਲਈ ਕੋਈ ਪਲੈਨਿੰਗਸ ਨਹੀਂ ਕਰਦੇ। ਐਸੀ ਸ਼ਕਤੀ ਸਾਡੇ ਵਿੱਚ ਕੋਈ ਕੰਮ ਦੀ ਨਹੀਂ ਹੈ ਜਿਹੜੀ ਖੁਦਾ ਦੇ ਲਈ ਯੂਜ਼ ਨਹੀਂ ਕਰਦੇ। ਹਾਲੇਲੂਇਆ। ਸਾਰਾ ਕੁਝ ਸਾਡਾ ਵਿਅਰਥ ਹੈ। ਬਾਈਬਲ ਦੇ ਵਿੱਚ ਲਿਖਿਆ, ਸਭ ਤੋਂ ਵੱਡੀ ਪਹਿਲੀ ਆਗਿਆ ਹੈ ਕਿ ਤੂੰ ਆਪਣੇ ਪਰਮੇਸ਼ਵਰ ਨੂੰ ਪੂਰੇ ਦਿਲ, ਪੂਰੀ ਜਾਨ ਔਰ ਪੂਰੀ ਬੁੱਧੀ ਔਰ ਪੂਰੀ ਸ਼ਕਤੀ ਦੇ ਨਾਲ ਪਿਆਰ ਕਰੋ। ਇਹ ਪਹਿਲਾ ਹੁਕਮ ਹੈ ਕਿ ਦੇਖੀਏ ਕਿ ਅਸੀਂ ਪੂਰੇ ਦਿਲ ਤੋਂ ਪ੍ਰਭੂ ਦੇ ਨਾਲ ਪਿਆਰ ਕਰ ਰਹੇ ਹਾਂ, ਕਿ ਅਸੀਂ ਦਿਲ ਤੋਂ ਪਿਆਰ ਕਰ ਰਹੇ ਹਾਂ ਜਾਂ ਸਾਡਾ ਵਿਖਾਵੇ ਦਾ ਪਿਆਰ ਹੈ। ਇੱਕ ਵਾਰ ਬੰਦਗੀ ਤੇ ਪਹੁੰਚ ਕੇ ਦੂਜੀ ਵਾਰ ਲੱਭਣਾ ਨਹੀਂ, ਇੱਕ ਦਿਨ ਦੁਆ ਦੇ ਵਿੱਚ ਬੈਠ ਕੇ ਦੂਜੇ ਦਿਨ ਲੱਭਣਾ ਹੀ ਨਹੀਂ, ਇੱਕ ਦਿਨ ਉਪਵਾਸ ਕਰ ਲਿਆ, ਮੁੜ ਕੇ ਮਹੀਨਾ ਫੇਰ ਗਾਲਾਂ ਕੱਢਣੀਆਂ, ਮੁੜ ਕੇ ਫੇਰ ਝਗੜੇ ਕਰਨੇ, ਮੁੜ ਕੇ ਫੇਰ ਇੱਧਰ ਉੱਧਰ ਦੇ ਕੰਮ ਕਰਨੇ। ਹਾਲੇਲੂਇਆ। ਇਹ ਨਹੀਂ ਹੈ ਕਿ ਦੋ ਦਿਨ ਕੁਛ ਤੇ ਤੀਜੇ ਦਿਨ ਕੁਛ ਹੋ ਜਾਏ। ਹਾਲੇਲੂਇਆ। ਜੇ ਅਸੀਂ ਖੁਦਾ ਦੇ ਨਾਲ ਪਿਆਰ ਕਰਦੇ ਤਾਂ ਸਾਡੇ ਅੰਦਰ, ਸਾਡੇ ਦਿਲ ਦੇ ਅੰਦਰ ਪਰਮੇਸ਼ਵਰ ਦੇ ਲਈ ਕੁਛ ਕਰਨ ਦੇ ਲਈ ਜਜ਼ਬਾ ਹੋਣਾ ਚਾਹੀਦਾ ਹੈ, ਕੋਈ ਦਰਦ ਹੋਣਾ ਚਾਹੀਦਾ ਪਰਮੇਸ਼ਵਰ ਦੇ ਲਈ ਕਰਨ ਦੇ ਲਈ। ਅਸੀਂ ਤਾਂ ਕੁਛ ਵੀ ਨਹੀਂ ਕਰ ਪਾਉਂਦੇ, ਕੋਈ ਸਾਡੇ ਅੰਦਰ ਕੋਈ ਪ੍ਰਭੂ ਵਾਲਾ ਕੰਮ ਨਹੀਂ ਹੈ, ਕੋਈ ਸਾਨੂੰ ਚਾਹਤ ਨਹੀਂ ਆ, ਕੁਛ ਵੀ ਅਸੀਂ ਨਹੀਂ ਸੋਚਦੇ। ਉੱਠਦੇ ਹਾਂ, ਆਪਣੇ ਕੰਮ ਕਰਕੇ, ਦਿਹਾੜੀ ਲਾ ਕੇ ਫੇਰ ਆਉਂਦੇ, ਫੇਰ ਸੌਂ ਜਾਂਦੇ, ਫੇਰ ਜਾਂਦੇ, ਫੇਰ ਆ ਜਾਂਦੇ, ਕਦੀ ਦੁਆ ਵੀ ਨਹੀਂ ਕੀਤੀ। ਪਿਆਰ ਸਾਡਾ ਦਿਲ ਤੋਂ ਆ ਤੇ ਕਦੀ ਉਹਨੂੰ, ਉਸ ਪ੍ਰਭੂ ਨੂੰ ਕਦੀ ਧੰਨਵਾਦ ਵੀ ਨਹੀਂ ਉਹਨੂੰ ਦਿੱਤਾ। ਦਿਨੇ ਉੱਠ ਕੇ ਉਹਨੂੰ ਕਦੇ ਇੰਨਾ ਵੀ ਧੰਨਵਾਦ ਨਹੀਂ ਕਿਹਾ ਕਿ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਪੂਰੀ ਰਾਤ ਸੰਭਾਲ ਕੇ ਰੱਖਿਆ। ਪੂਰਾ ਦਿਨ ਸਾਡਾ ਦੁਨਿਆਵੀ ਕੰਮਾਂ ਦੇ ਵਿੱਚ ਹੀ ਲੰਘ ਜਾਂਦਾ ਹੈ। ਪੂਰਾ ਦਿਨ ਸਾਡਾ ਦੁਨੀਆਦਾਰੀ ਦੇ ਵਿੱਚ ਬੀਤ ਜਾਂਦਾ ਹੈ, ਫੋਨਾਂ ਦੇ ਵਿੱਚ ਬੀਤ ਜਾਂਦਾ ਹੈ, ਟੀਵੀਆਂ ਦੇ ਵਿੱਚ ਬੀਤ ਜਾਂਦਾ, ਚੁਗਲੀਆਂ ਦੇ ਵਿੱਚ ਬੀਤ ਜਾਂਦਾ ਹੈ, ਗਾਲਾਂ ਕੱਢਣ ਦੇ ਵਿੱਚ ਬੀਤ ਜਾਂਦਾ ਹੈ। ਤੇ ਪ੍ਰਭੂ ਦਾ ਤਾਂ ਕਦੀ ਅਸੀਂ thanks ਵੀ ਨਹੀਂ ਕੀਤਾ ਤੇ ਮੂੰਹ ਤੋਂ ਅਸੀਂ ਬੜਾ ਦਾਅਵੇ ਕਰਦੇ ਹਾਂ ਕਿ ਪ੍ਰਭੂ ਦੇ ਨਾਲ ਸਾਡਾ ਪਿਆਰ ਹੈ। ਔਰ ਕਲਾਮ ਦੇ ਵਿੱਚ ਲਿਖਿਆ, ਪਹਿਲਾ ਹੁਕਮ ਇਹ ਹੈ ਕਿ ਤੂੰ ਆਪਣੇ ਪਰਮੇਸ਼ਵਰ ਦੇ ਨਾਲ ਕੀ ਕਰ? ਬੋਲੀਏ, ਪਿਆਰ ਕਰ, ਪੂਰੇ ਦਿਲ ਔਰ ਪੂਰੀ ਜਾਨ ਔਰ ਪੂਰੀ ਬੁੱਧੀ ਔਰ ਪੂਰੀ ਸ਼ਕਤੀ ਦੇ ਨਾਲ। ਹਾਲੇਲੂਇਆ। ਜੇ ਅਸੀਂ ਨਹੀਂ ਕੁਛ ਕਰ ਸਕਦੇ ਪ੍ਰਭੂ ਦੇ ਲਈ, ਤੇ ਇਸ ਸਾਡੀ ਜ਼ਿੰਦਗੀ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਹੈ ਸਾਨੂੰ ਪ੍ਰਭੂ ਦੇ ਵਿੱਚ ਆ ਕੇ ਵੀ। ਜੋ ਕੁਛ ਪਹਿਲਾਂ ਚੱਲ ਰਿਹਾ ਸੀ, ਉਹ ਤੇ ਅਸੀਂ ਉਦੋਂ ਵੀ ਕਰਦੇ ਹਾਂ ਜਦੋਂ ਅਸੀਂ ਮਸੀਹ ਨੂੰ ਨਹੀਂ ਜਾਣਦੇ। ਈਰਖਾ ਜਿਹੜੀ ਉਹ ਤਾਂ ਪਹਿਲਾਂ ਵੀ ਕਰਦੇ ਹਾਂ, ਗਾਲਾਂ ਅਸੀਂ ਪਹਿਲਾਂ ਵੀ ਕੱਢਦੇ ਹਾਂ, ਅੱਖ ਮਟਕੇ ਅਸੀਂ ਪਹਿਲਾਂ ਵੀ ਕਰਦੇ ਹਾਂ, ਲੜਾਈ ਝਗੜੇ ਅਸੀਂ ਪਹਿਲਾਂ ਵੀ ਕਰਦੇ ਹਾਂ। ਤੇ ਕੀ ਮਸੀਹ ਦੇ ਵਿੱਚ ਆਣ ਕੇ ਸਾਡੀ ਚੇਂਜਿੰਗ ਹੋਈ ਹੈ, ਦੱਸੋ? ਕੀ ਲੱਗਦੀ ਸਾਨੂੰ ਕੋਈ ਸਾਨੂੰ ਮਸੀਹ ਦੇ ਵਿੱਚ ਆਣ ਕੇ ਸਾਡੀ ਚੇਂਜਿੰਗ? ਕਿ ਜਾਂ ਬਸ ਇੱਥੋਂ ਤੱਕ ਹੀ ਆ, ਤੋਬਾ ਕਰ ਲਈ ਆ, ਬਸ ਅਸੀਂ ਯੀਸ਼ੂ ਵਾਲੇ ਹੋ ਗਏ ਆ ਤੇ ਹੁਣ ਨਹੀਂ ਕੋਈ ਲੈਣਾ ਦੇਣਾ ਨਹੀਂ, ਹਨਾ? ਨਾ ਕੋਈ ਦੁਆ, ਨਾ ਕੋਈ ਬਾਈਬਲ ਰੀਡਿੰਗ, ਨਾ ਕੋਈ ਚਰਚ, ਨਾ ਕੋਈ ਅਗੁਆ, ਨਾ ਕੋਈ ਪਰਮੇਸ਼ਵਰ ਦਾ ਡਰ, ਨਾ ਕੋਈ ਚਰਚ ਜਾਣਾ, ਨਾ ਕਿਸੇ ਦੀ ਡਾਂਟ ਨੂੰ ਸਹਿਣਾ, ਬਸ ਆਪਣੇ ਕੰਮਾਂ ਦੇ ਵਿੱਚ ਅਸੀਂ ਲੱਗੇ ਹੋਏ ਆ। ਹਾਲੇਲੂਇਆ। ਮੇਰੇ ਅਜ਼ੀਜ਼ ਭੈਣ ਭਰਾਓ, ਖੁਦਾ ਦਾ ਡਰ ਮੰਨੋ। ਅਸੀਂ ਉਹਦਾ ਸਾਡੇ ਅੰਦਰ ਡਰ ਹੈ ਤੇ ਫਿਰ ਅਸੀਂ ਸਭ ਕੁਝ ਕਰਨ ਦੇ ਲਈ ਉਹਦੇ ਲਈ ਤਿਆਰ ਹਾਂ। ਅਸੀਂ ਉਹਨੂੰ ਇਗਨੋਰ ਕਰ ਦੇਵਾਂਗੇ ਸਾਰੇ ਕੰਮਾਂ ਨੂੰ। ਹਰ ਇੱਕ ਕੰਮ ਜਿੰਨਾ ਵੀ ਸਾਡੇ ਲਈ ਜ਼ਰੂਰੀ ਹੋਏਗਾ, ਅਸੀਂ ਇਗਨੋਰ ਕਰਕੇ ਵੀ ਅਸੀਂ ਖੁਦਾ ਦਾ ਟਾਈਮ ਖੁਦਾ ਨੂੰ ਦੇਵਾਂਗੇ। ਤੇ ਜੇ ਸਾਨੂੰ ਕੋਈ ਖੁਦਾ ਦਾ ਡਰ ਨਹੀਂ ਆ, ਤੇ ਅਸੀਂ ਖੁਦਾ ਨੂੰ ਇਗਨੋਰ ਕਰਕੇ ਤੇ ਆਪਣੇ ਕੰਮਾਂ ਨੂੰ ਪਹਿਲਾਂ ਕਰਾਂਗੇ ਕਿ ਨਹੀਂ, ਆਹ ਕੰਮ ਜ਼ਰੂਰੀ ਸੀ, ਉਹ ਕੰਮ ਜ਼ਰੂਰੀ ਆ, ਇੱਥੇ ਜਾਣਾ ਜ਼ਰੂਰੀ ਸੀ, ਉੱਥੇ ਜਾਣਾ ਜ਼ਰੂਰੀ ਆ, ਉਹ ਰਿਸ਼ਤੇਦਾਰਾਂ ਨੂੰ ਜਾਣਾ ਜ਼ਰੂਰੀ ਸੀ, ਉਹ ਆ ਗਿਆ, ਜੇ ਆ ਗਿਆ ਹੈ। ਪਰਮੇਸ਼ਵਰ ਦਾ ਡਰ ਨਹੀਂ ਹੈ। ਹਾਲੇਲੂਇਆ। ਇਹ ਤੋਂ ਕੀ ਸਾਬਤ ਹੁੰਦਾ ਹੈ? ਬੋਲੀਏ, ਪਰਮੇਸ਼ਵਰ ਦਾ ਡਰ ਨਹੀਂ ਹੈ। ਇਹ ਗੱਲ ਰੀਅਲ ਹੈ। ਇਹ ਚੀਜ਼ਾਂ ਜਿਹੜੀਆਂ ਇਸ ਚੀਜ਼ ਨੂੰ ਦਰਸਾਉਂਦੀਆਂ ਕਿ ਸਾਨੂੰ ਕੋਈ ਵੀ ਪਰਮੇਸ਼ਵਰ ਦਾ ਡਰ ਨਹੀਂ ਹੈ। ਮੇਰੇ ਅਜ਼ੀਜ਼ ਭੈਣ ਭਰਾਓ, ਅੱਗੇ ਕਲਾਮ ਦੇ ਵਿੱਚ ਲਿਖਿਆ, ਪਹਿਲੀ ਆਗਿਆ ਤਾਂ ਇਹ ਆ ਕਿ ਤੂੰ ਆਪਣੇ ਪਰਮੇਸ਼ਰ ਨੂੰ ਪੂਰੇ ਦਿਲ, ਪੂਰੀ ਜਾਨ, ਪੂਰੀ ਬੁੱਧੀ ਔਰ ਪੂਰੀ ਸ਼ਕਤੀ ਦੇ ਨਾਲ ਪਿਆਰ ਕਰ। ਔਰ ਲਿਖਿਆ ਦੂਜੀ ਆਗਿਆ ਹੈ ਕਿ ਤੂੰ ਆਪਣੇ, ਹਾਂਜੀ, ਪੜ੍ਹੀਏ।
ਆਪਣੇ ਜਿਹਾ ਪਿਆਰ ਕਰ।
ਲਿਖਿਆ ਦੂਜਾ ਹੁਕਮ ਇਹ ਆ, ਦੂਜਾ ਹੁਕਮ ਇਹ ਆ ਕਿ ਤੂੰ ਆਪਣੇ ਗਵਾਂਢੀ ਨੂੰ, ਹਾਂਜੀ, ਆਪਣੇ ਜਿਹਾ ਪਿਆਰ ਕਰ। ਕੀ ਕਰ?
ਜਿਹਾ ਪਿਆਰ ਕਰ, ਆਪਣੇ ਜਿਹਾ ਪਿਆਰ ਕਰ।
ਬਾਈਬਲ ਵਿੱਚ ਲਿਖਿਆ ਦੂਜਾ ਹੁਕਮ ਇਹ ਆ ਕਿ ਤੂੰ ਆਪਣੇ ਜਿਹਾ ਆਪਣੇ ਗਵਾਂਢੀ ਨੂੰ ਕੀ ਕਰ? ਪਿਆਰ ਕਰ। ਹਾਲੇਲੂਇਆ। ਕੀ ਅਸੀਂ ਪਿਆਰ ਕਰਦੇ ਹਾਂ?